ਹਾਂਜੀ ਪਿਆਰਿਓ, ਸਾਰਿਆਂ ਨੂੰ ਸਤਿਕਾਰ ਸਹਿਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ, ਅੱਜ ਤੁਹਾਨੂੰ ਜੀਵਨ ਦੀ ਸਾਰਿਆਂ ਤੋਂ ਅਮੋਲਕ ਗੱਲ ਦੱਸਣ ਜਾ ਰਹੇ ਹਾਂ, ਸਾਰਿਆਂ ਤੋਂ ਜ਼ਰੂਰੀ, ਜਿਹਦੇ ਵਿੱਚ ਸਾਰੀਆਂ ਹੀ ਬਰਕਤ ਹੈ, ਸਾਰੀਆਂ ਹੀ ਬਖਸ਼ਿਸ਼ ਹੈ, ਜੀਵਨ ਦਾ ਸਾਰਾ ਹੀ ਆਨੰਦ ਹੈ। ਉਹ ਭਲਾ ਕਿਹੜੀ ਗੱਲ ਹੈ? ਆਪਣੀ ਨਹੀਂ, ਗੁਰੂ ਦੀ ਦੱਸੀ ਹੋਈ ਹੈ। ਉਹ ਹੈ ਅੰਮ੍ਰਿਤ ਵੇਲਾ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਅੰਮ੍ਰਿਤ ਵੇਲਾ ਕਦੇ ਵੀ ਸੌਂ ਕੇ ਨਹੀਂ ਲੰਘਾਉਣਾ, ਅੰਮ੍ਰਿਤ ਵੇਲੇ ਜਾਗ ਜਾਣਾ। ਇਹ ਸਮਾਂ ਵਾਹਿਗੁਰੂ ਦੇ ਨਾਮ ਜਪਣ ਦਾ ਵੇਲਾ ਹੁੰਦਾ ਹੈ। ਇਹ ਸਮਾਂ ਵਾਹਿਗੁਰੂ ਦੀਆਂ ਵਡਿਆਈਆਂ ਕਰਨ ਦਾ, ਪਰਮੇਸ਼ਰ ਦੇ ਜਸ ਕਰਨ ਦਾ ਸਮਾਂ ਹੁੰਦਾ ਹੈ। ਇਹ ਕਦੇ ਵੀ ਸੌਂ ਕੇ ਨਹੀਂ ਲੰਘਾਉਣਾ ਚਾਹੀਦਾ। ਇਸ ਲਈ ਜੇ ਸੌਂ ਕੇ ਲੰਘ ਗਿਆ ਤਾਂ ਤੁਹਾਡੀ ਸਵਾਸਾਂ ਦੀ ਪੂੰਜੀ, ਜਿਹੜੀ ਪਰਮਾਤਮਾ ਨੇ ਤੁਹਾਨੂੰ ਜਿਹੜੇ ਸਵਾਸ ਗਿਣ ਕੇ ਦਿੱਤੇ ਹੋਏ ਹੈ, ਜਿਹੜੇ ਵਧਣੇ ਘਟਣੇ ਨਹੀਂ, ਜਿਹੜੀ ਮੁੱਕਦੀ ਜਾ ਰਹੀ ਹੈ ਸਵਾਸਾਂ ਦੀ ਪੂੰਜੀ, ਫਿਰ ਇਹ ਤੁਹਾਡੀ ਲੁੱਟੀ ਜਾਣੀ ਆ। ਤੇ ਜਦੋਂ ਪੂੰਜੀ ਲੁੱਟੀ ਜਾਵੇ ਕਿਸੇ ਮਨੁੱਖ ਦੀ, ਜਦੋਂ ਕੋਈ ਧਨ ਲੁੱਟਿਆ ਜਾਵੇ ਤੇ ਪੈਸਾ ਲੁੱਟਿਆ ਜਾਵੇ, ਫਿਰ ਕੀ ਹੁੰਦਾ ਭਲਾ ਦੀ? ਫਿਰ ਪਛਤਾਵਾ ਹੁੰਦਾ ਹੈ। ਇਸ ਲਈ ਸਾਰਿਆਂ ਤੋਂ ਅਮੋਲਕ ਜਿਹੜੀ ਮਨੁੱਖ ਦੇ ਕੋਲੇ ਰਾਸ ਹੈ, ਪੂੰਜੀ ਹੈ, ਸਰਮਾਇਆ ਹੈ, ਦੌਲਤ ਹੈ, ਉਹ ਸਵਾਸ ਹੈ। ਪਰ ਜਿਹਦਾ ਮਨੁੱਖ ਨੂੰ ਜਿਹੜੀ ਪੂੰਜੀ ਦਾ ਅਹਿਸਾਸ ਹੀ ਨਹੀਂ ਹੈ, ਜਿਹੜੀ ਸਵਾਸਾਂ ਦੀ ਪੂੰਜੀ ਵਿਅਰਥ ਦੇ ਕੰਮਾਂ 'ਚ ਜਾ ਰਹੀ ਹੈ, ਵਿਅਰਥ ਦੇ ਕੰਮਾਂ 'ਚ ਕਈ ਸੌਂ ਕੇ ਹੀ ਲੁਟਾ ਲੈਂਦੇ ਹੈ। ਇਸ ਲਈ ਅੰਮ੍ਰਿਤ ਵੇਲੇ ਜਾਗੋ ਤੇ ਜਾ ਕੇ ਗੁਰੂ ਪਾਤਸ਼ਾਹ ਦੇ ਸਾਡੇ ਤੇ ਕੀਤੇ ਹੋਏ ਪਰਉਪਕਾਰ, ਗੁਰੂ ਪਾਤਸ਼ਾਹ ਦੇ ਪਰਿਵਾਰ ਦੀਆਂ ਮਹਾਨ ਕੁਰਬਾਨੀਆਂ ਨੂੰ ਯਾਦ ਕਰਦਿਆਂ ਹੋਇਆਂ ਇਹ ਅੰਮ੍ਰਿਤ ਵੇਲਾ ਭੇਟ ਕਰ ਦਿਓ। ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੂੰ ਯਾਦ ਕਰੋ, ਸਾਹਿਬਜ਼ਾਦਿਆਂ ਦੀ ਕੁਰਬਾਨੀ ਨੂੰ ਅਹਿਸਾਸ ਕਰੋ। ਬਸ ਜੇ ਸਾਨੂੰ ਅਹਿਸਾਸ ਹੋ ਗਿਆ ਨਾ ਗੁਰੂ ਪਾਤਸ਼ਾਹ ਦੇ ਪਰਿਵਾਰ ਦੇ ਕੀਤੇ ਹੋਏ ਪਰਉਪਕਾਰਾਂ ਦਾ ਸਾਨੂੰ ਅਹਿਸਾਸ ਹੋ ਗਿਆ, ਸਮਝੋ ਅਸੀਂ ਭਾਗਾਂ ਵਾਲੇ ਹਾਂ, ਕਰਮਾਂ ਵਾਲੇ ਹਾਂ। ਇਸ ਲਈ ਅੰਮ੍ਰਿਤ ਵੇਲਾ, ਅੰਮ੍ਰਿਤ ਵੇਲੇ ਦੀ ਬਰਕਤ ਐਸੀ ਹੈ ਪਿਆਰਿਓ, ਅੰਮ੍ਰਿਤ ਦੀ ਵਰਖਾ ਹੁੰਦੀ ਹੈ ਅੰਮ੍ਰਿਤ ਵੇਲੇ। ਮਨੁੱਖ ਸੌਂ ਕੇ ਉੱਠਿਆ ਹੁੰਦਾ ਹੈ, ਮਿਹਦਾ ਸਾਫ਼ ਹੁੰਦਾ ਹੈ, ਵਾਤਾਵਰਨ ਸ਼ਾਂਤ ਹੁੰਦਾ ਹੈ, ਸੁਰਤ ਜੁੜਦੀ ਹੈ, ਪਰਮਾਤਮਾ ਦਾ ਪਿਆਰ ਮਨੁੱਖ ਦੇ ਅੰਦਰ ਪੈਦਾ ਹੁੰਦਾ ਹੈ, ਸਹਿਜ ਨਾਲ ਹੀ ਸੁਰਤ ਜੁੜ ਜਾਂਦੀ ਹੈ। ਵੇਖੋ ਕਿੰਨਾ ਆਨੰਦ ਹੈ। ਇਸ ਲਈ ਜਿਹੜੇ ਸੌਂ ਕੇ ਲੰਘਾ ਦਿੰਦੇ ਹੈ, ਉਹਨਾਂ ਨੂੰ ਸੁਚੇਤ ਕਰੋ, ਉਹ ਪਿਆਰਿਓ ਅੰਮ੍ਰਿਤ ਵੇਲੇ ਜਾਗਿਆ ਕਰੋ। ਪਰਮਾਤਮਾ ਇਹ ਭੇਟਾ ਸਵੀਕਾਰ ਕਰਦਾ ਹੈ। ਜਿਵੇਂ ਆਪਾਂ ਨੂੰ ਕੁਛ ਦਿੱਤੇ ਤੋਂ ਬਗੈਰ ਕੁਝ ਪ੍ਰਾਪਤ ਨਹੀਂ ਨਾ ਹੁੰਦਾ, ਕੋਈ ਵੀ ਚੀਜ਼ ਲੈਣੀ ਹੋਵੇ ਤਾਂ ਕੁਝ ਨਾ ਕੁਝ ਸਾਨੂੰ ਦੇਣਾ ਪੈਂਦਾ।
ਭੇਟ ਦੇਣੀ ਪੈਂਦੀ ਹੈ। ਪਰਮਾਤਮਾ ਇਹ ਭੇਟ ਲੈਂਦਾ, ਫੇਰ ਕੀ ਅੱਗੇ ਰੱਖੀਐ ਜਿਤ ਦਿਸੈ ਦਰਬਾਰ। ਕਿਹੜੀ ਪਾਤਸ਼ਾਹ ਕਹਿੰਦੇ ਉਹਦੇ ਅੱਗੇ ਭੇਟਾ ਰੱਖੀਏ ਜਿਹਦੇ ਕਰਕੇ ਸਾਨੂੰ ਉਹਦਾ ਦਰਬਾਰ ਦਿਸ ਪਵੇ, ਉਹਦੇ ਨਾਲ ਸਾਡਾ ਪਿਆਰ ਬਣ ਜਾਏ, ਉਹਦਾ ਸਾਨੂੰ ਮਿਲਾਪ ਹੋ ਜਾਏ। ਅੱਗੇ ਜਵਾਬ ਦਿੰਦੇ ਪਾਤਸ਼ਾਹ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਅੰਮ੍ਰਿਤ ਵੇਲਾ ਭੇਟ ਕਰਨਾ ਪੈਂਦਾ। ਸਮਿਆਂ ਦੇ ਵਿੱਚੋਂ ਸਾਰਿਆਂ ਤੋਂ ਸ੍ਰੇਸ਼ਟ ਵੇਲਾ ਕਿਹੜਾ? ਅੰਮ੍ਰਿਤ ਵੇਲਾ। ਅੰਮ੍ਰਿਤ ਵੇਲਾ ਵਤੈ ਕਾ ਬੀਜਿਆ ਭਗਤ ਖਾਏ ਖਰਚ ਰਹੇ ਨਖੁੱਟੈ ਨਾਹੀ। ਰੱਬ ਦੇ ਪਿਆਰੇ ਇਹ ਅੰਮ੍ਰਿਤ ਵੇਲਾ ਜਿਹੜਾ ਨਾ, ਇਹਦੀ ਕਮਾਈ ਖਾਂਦੇ ਆ। ਅੰਮ੍ਰਿਤ ਵੇਲਾ ਵੱਤ ਹੈ ਪਰਮੇਸ਼ਰ ਦੇ ਨਾਮ ਨੂੰ ਬੀਜਣ ਦੀ। ਰੱਬ ਦੇ ਪਿਆਰੇ ਫਿਰ ਇਹ ਵੇਲੇ ਨੂੰ ਸੰਭਾਲਦੇ ਆ। ਅੰਮ੍ਰਿਤ ਵੇਲੇ ਉੱਠ ਕੇ ਕੀ ਕਰਦੇ ਆ? ਵਾਹਿਗੁਰੂ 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 ਜਪਦੇ ਆ ਤੇ ਮੁੱਕਦਾ ਹੀ ਨਹੀਂ, ਆਨੰਦ ਮਾਣਦੇ ਆ ਸਾਰੀ ਜ਼ਿੰਦਗੀ। ਇਸ ਲਈ ਸਾਡੇ ਮਨ ਵਿੱਚ ਉਤਸ਼ਾਹ ਤੇ ਚਾਅ ਚਾਅ ਅੰਮ੍ਰਿਤ ਵੇਲੇ ਪੈਦਾ ਹੁੰਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਚੌਥਾ ਪਹਿਰ ਸੁਬਾਹ ਕੈ ਸੁਰਤੀਆਂ ਉਪਜੈ ਚਾਉ। ਇਹਨੂੰ ਤੜਕਾ ਵੀ ਕਹਿੰਦੇ ਆ ਅੰਮ੍ਰਿਤ ਵੇਲੇ ਨੂੰ। ਤੜਕਾ ਤਾਂ ਆਪਾਂ ਦਾਲ ਸਬਜ਼ੀ ਨੂੰ ਲਾ ਲਈਏ, ਉਹਦਾ ਟੇਸਟ ਬਦਲ ਜਾਂਦਾ, ਉਹਦੇ 'ਚ ਰਸ ਪੈ ਜਾਂਦਾ। ਤੁਹਾਨੂੰ ਉਹੀ ਦਾਲ ਸਬਜ਼ੀ ਦੇਖੋ ਖਾ ਕੇ ਫਿਰ ਕਿੰਨਾ ਆਨੰਦ ਦਿੰਦੀ ਹੈ। ਅਤੇ ਜੇ ਕਿਤੇ ਮਨੁੱਖ ਦੇ ਜੀਵਨ ਨੂੰ ਤੜਕਾ ਲੱਗ ਜੇ ਨਾ, ਅੰਮ੍ਰਿਤ ਵੇਲਾ ਸੰਭਾਲਣ ਲੱਗ ਜੇ ਮਨੁੱਖ, ਜੀਵਨ ਵਿੱਚ ਰਸ ਹੀ ਰਸ ਪੈਦਾ ਹੋ ਜਾਂਦਾ, ਆਤਮਿਕ ਆਨੰਦ। ਹਰ ਵੇਲੇ ਮਨੁੱਖ ਦਾ ਹਿਰਦਾ ਫੁੱਲ ਵਾਂਗੂ ਖਿੜਿਆ ਰਹਿੰਦਾ, ਚਿਹਰੇ 'ਤੇ ਰੌਣਕ ਰਹਿੰਦੀ ਹੈ, ਦਿਨ ਦੀ ਨੀਂਹ ਬੱਝ ਜਾਂਦੀ ਹੈ। ਇਸ ਲਈ ਪਿਆਰਿਓ, ਅੰਮ੍ਰਿਤ ਵੇਲਾ ਜਿਹੜਾ ਹੈ ਇਹ ਸੌਂ ਕੇ ਨਹੀਂ ਲੰਘਾਉਣਾ। ਗੁਰੂ ਗੁਰੂ ਜਪਦਿਆਂ ਉੱਠੋ, ਗੁਰੂ ਗੁਰੂ ਜਪਦਿਆਂ ਇਸ਼ਨਾਨ ਕਰੋ, ਗੁਰੂ ਗੁਰੂ ਕਰਦਿਆਂ ਗੁਰਦੁਆਰਾ ਸਾਹਿਬ ਆ ਕੇ ਗੁਰੂ ਦੇ ਦਰਸ਼ਨ ਕਰੋ ਤੇ ਕਿਹਾ ਕਰੋ, ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਤੇ ਗੁਰੂ ਦੇ ਚਰਨਾਂ ਵਿੱਚ ਬੈਠ ਕੇ ਗੁਰਬਾਣੀ ਦੀ ਕਥਾ ਸੁਣੋ, ਕੀਰਤਨ ਸੁਣੋ, ਆਤਮਿਕ ਆਨੰਦ ਮਾਣੋ, ਕਿਉਂਕਿ ਇਹ ਅਮੋਲਕ ਜਨਮ ਮਿਲਿਆ, ਇਹ ਵਾਰ-ਵਾਰ ਨਹੀਂ ਮਿਲਣਾ। ਇਸ ਜਨਮ ਨੂੰ ਸਫਲ ਕਰਨ ਵਾਸਤੇ ਅੰਮ੍ਰਿਤ ਵੇਲਾ ਗੁਰੂ ਦੀ ਭੇਟ ਕਰਨ ਲੱਗ ਜਾਓ, ਗੁਰੂ ਦੇ ਭੇਟ। ਵਿਚਾਰ ਕਿਵੇਂ ਲੱਗੇ ਤੁਹਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਅੱਗੇ ਵੀਡੀਓ ਸ਼ੇਅਰ ਵੀ ਕਰ ਦਿਓ। ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਕਮੈਂਟ ਕਰਕੇ ਹੌਸਲਾ ਦੇ ਦਿੰਦੇ ਆ, ਫਿਰ ਜੀ ਕਰਦਾ ਵੀ ਅੱਜ ਨਵੀਂ ਕੋਈ ਵਿਚਾਰ ਗੁਰੂ ਪਿਆਰਿਆਂ ਨੂੰ ਸੁਣਾਈਏ। ਕੋਈ ਭੁੱਲ ਹੋ ਗਈ ਤਾਂ ਖਿਮਾ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।